ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਵਿਧਾਇਕ ਦੇ ਪੀਏ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ 29 ਪਰਿਵਾਰਾਂ ਨੂੰ ਸੈਕਸ਼ਨ ਲੈਟਰ ਦਿੱਤੇ ਗਏ। ਅੱਜ ਸਮਾਣਾ ਦੇ ਰੈਸਟ ਹਾਊਸ ਵਿਖੇ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ, ਵਿਧਾਇਕ ਦੇ ਪੀਏ ਗੁਰਦੇਵ ਸਿੰਘ ਟਿਵਾਣਾ, ਹਰਜਿੰਦਰ ਸਿੰਘ ਮਿੰਟੂ ਵੱਲੋਂ 29 ਪਰਿਵਾਰਾਂ ਨੂੰ ਮਕਾਨਾਂ ਨੂੰ ਪੱਕਾ ਕਰਨ ਲਈ 43,50,000 ਰੁਪਏ ਦੇ ਸੈਕਸ਼ਨ ਲੈਟਰ ਦਿੱਤੇ ਗਏ। ਜੋ ਪਰਿਵਾਰਾਂ ਦੇ ਕੱਚੇ ਮਕਾਨ ਡਿੱਗ ਗਏ ਸੀ, ਉਹਨਾਂ ਨੂੰ ਪੱਕਾ ਕਰਨ ਲਈ ਵੱਖ-ਵੱਖ ਪਿੰਡਾਂ ਤੋਂ ਆਏ ਪੀੜਤ ਪਰਿਵਾਰਾਂ ਨੇ ਮਾਨ ਸਰਕਾਰ ਅਤੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦਾ ਧੰਨਵਾਦ ਕੀਤਾ। ਹਾਂ ਟਿਵਾਣਾ ਜੀ, ਅੱਜ ਜਿਹੜੇ ਕੱਚੇ ਬਾਲੇ ਵਾਲੇ ਮਕਾਨਾਂ ਦੇ ਤੁਸੀਂ ਪੈਸੇ ਦੇ ਰਹੇ ਹੋ, ਕਿੰਨੇ ਕੁ ਲੋਕਾਂ ਨੂੰ, ਕਿਹੜੇ ਕਿਹੜੇ ਪਿੰਡਾਂ ਨੂੰ ਦਿੱਤੇ?
ਇਹ ਸਰ ਸਾਡੇ ਪੰਜਾਬ ਦੇ ਹਰਮਨ ਪਿਆਰੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਦੇ ਹੇਠਾਂ ਤੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦੇ ਯਤਨਾਂ ਸਦਕਾ ਸਾਡੇ ਸਮਾਣੇ ਹਲਕੇ ਦੇ ਅੱਜ ਅਸੀਂ 29 ਜਿਹੜੇ ਬੈਨੀਫਿਸ਼ਰੀ ਨੇ, ਉਹਨਾਂ ਨੂੰ, ਜਿਨ੍ਹਾਂ ਦੇ ਮਕਾਨ ਕੱਚੇ ਸੀਗੇ, ਬਾਲੇ ਵਾਲੀਆਂ ਛੱਤਾਂ ਸੀਗੀਆਂ, ਉਹਨਾਂ ਨੂੰ ਪੱਕੇ ਮਕਾਨ ਬਣਾਉਣ ਵਾਸਤੇ 1.5-1.5 ਲੱਖ ਰੁਪਏ ਦੇ ਜਿਹੜੇ ਅੱਜ ਇਹ ਸੈਂਕਸ਼ਨ ਲੈਟਰ ਇਹਨਾਂ ਨੂੰ ਵੰਡੇ ਨੇ। ਤੇ ਇਹਦੇ ਵਿੱਚ ਜਿਹੜੀਆਂ ਹਦਾਇਤਾਂ ਨੇ, ਇਹ ਜਿਹੜਾ ਪੈਸਾ ਹੈ ਇਹ ਸਿਰਫ ਮਕਾਨ ਤੇ ਹੀ ਲੱਗ ਸਕੂਗਾ। ਪਹਿਲੀ ਕਿਸ਼ਤ ਹੈ ਜਿਹੜੀ ਉਹ 70,000 ਰੁਪਈਆ ਦੇਣੀ ਹੈ। ਜਦੋਂ ਮਕਾਨ ਦਾ ਕੰਮ ਸ਼ੁਰੂ ਕਰ ਲਿਆ, ਫਿਰ ਉਸ ਤੋਂ ਬਾਅਦ 40,000 ਰੁਪਈਆ ਦੇਣਾ ਹੈ, ਫਿਰ 10,000 ਰੁਪਈਆ ਦੇਣਾ ਹੈ ਤੇ ਫਿਰ 30,000 ਰੁਪਈਏ ਦਾ ਜਿਹੜਾ ਹੈਗਾ ਹੈ, ਆਪਣਾ ਜਿਹੜੀ ਲੇਬਰਾਂ ਨੇ, ਦਿਹਾੜੀਆਂ ਨੇ, ਉਹ ਦੇਣੀਆਂ ਨੇ। ਤੇ ਅੱਜ ਸਾਡੇ ਕੋਲ ਜਿਹੜੇ 29 ਬੈਨੀਫਿਸ਼ਰੀਆਂ ਦੀ ਲਿਸਟ ਆਈ ਹੈ, ਉਹ ਉਹਨਾਂ ਦਾ ਜਿਹੜਾ ਹੱਕ ਸੀਗਾ ਆਪਣਾ ਬੈਨੀਫਿਸ਼ਰੀ ਦਾ, ਕੱਚੇ ਮਕਾਨਾਂ ਵਾਲਿਆਂ ਦਾ, ਉਹ ਉਹਨਾਂ ਨੂੰ ਆਪਣਾ ਅੱਜ ਇੱਥੇ ਦਿੱਤਾ ਗਿਆ। ਸੋ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਤੇ ਹਲਕਾ ਵਿਧਾਇਕ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ, ਜਿਨ੍ਹਾਂ ਨੇ ਲੋੜਵੰਦ ਪਰਿਵਾਰਾਂ ਦੀ ਅੱਜ ਬਾਂਹ ਫੜੀ ਹੈ ਤੇ ਇਹਨਾਂ ਨੂੰ ਜਿਹੜੇ ਕੱਚੇ ਮਕਾਨ ਨੇ, ਜਿਹੜੇ ਬਾਰਿਸ਼ਾਂ ਦੇ ਵਿੱਚ ਚੋਣ ਲੱਗ ਜਾਂਦੇ ਸੀਗੇ, ਤੇ ਅੱਜ ਇਹਨਾਂ ਨੂੰ ਪੱਕੇ ਮਕਾਨ ਬਣਾਉਣ ਵਾਸਤੇ ਜਿਹੜੀ ਇਹ ਰਾਸ਼ੀ ਜਾਰੀ ਕੀਤੀ ਗਈ ਹੈ। 29 ਮਕਾਨਾਂ ਦੇ ਜਿਹੜੇ ਪੈਸੇ ਦਿੱਤੇ ਨੇ ਆਪਾਂ ਨੇ, ਤੇ ਹਰ ਇੱਕ ਨੂੰ ਪਰ ਡੇ, ਪਰ ਪਰਸਨ ਹੈ ਜਿਹੜਾ ਉਹਨੂੰ 1.5 ਲੱਖ ਰੁਪਈਏ ਦਾ ਜਿਹੜਾ ਇਹ ਵਿੱਤੀ ਸਹਾਇਤਾ ਦਿੱਤੀ ਗਈ ਹੈ ਜੀ।
ਨਾਮ ਗੁਰਧਿਆਨ ਸਿੰਘ ਜੀ।
ਗੁਰਧਿਆਨ ਸਿੰਘ, ਕਿਹੜਾ ਪਿੰਡ ਤੁਹਾਡਾ?
ਸਾਡਾ ਨਮਾਦਾ ਪਿੰਡ ਹੈ ਜੀ।
ਨਮਾਦਾ।
ਹਾਂਜੀ ਹਾਂਜੀ।
ਇਹ ਜਿਹੜਾ ਉਪਰਾਲਾ ਸਰਕਾਰ ਵੱਲੋਂ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਰਕਾਰ ਦਾ, ਪੰਜਾਬ ਸਰਕਾਰ ਦਾ ਤੇ ਸੈਂਟਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ, ਟੋਹਾਣਾ ਸਾਹਿਬ ਦਾ ਅਸੀਂ ਦਿਲੋਂ ਲਾ ਕੇ ਧੰਨਵਾਦ ਕਰਦੇ ਹਾਂ ਸਰਕਾਰ ਦਾ। ਸਾਡੀ ਮਤਲਬ ਕਿ ਸਰਕਾਰ ਨੇ ਬਹੁਤ ਸੁਣੀ ਹੈ ਜੀ।
ਸਿੰਘ ਜੀ, ਪੰਚਾਇਤ ਮੈਂਬਰ ਨਮਾਦਾ ਤੋਂ।
ਕੀ ਕਹਿਣਾ ਚਾਹੁੰਦੇ ਹੋ ਜੀ ਅੱਜ?
ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਬਹੁਤ ਧੰਨਵਾਦ ਕਰਦੇ ਹਾਂ ਜੀ। ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਐਮਐਲਏ ਹਲਕਾ ਸਮਾਣਾ, ਤੁਹਾਡੇ ਨਮਾਦਾ ਪਿੰਡ ਦੇ ਤਿੰਨ ਘਰਾਂ ਨੂੰ ਵਿੱਤੀ ਸਹਾਇਤਾ 1.5-1.5 ਲੱਖ ਰੁਪਏ ਮਿਲੀ ਆ, ਜੋ ਬਾਰਿਸ਼ ਦੌਰਾਨ ਘਰ ਡਿੱਗੇ ਤੇ ਇਹਨਾਂ ਦੇ ਬਹੁਤ ਧੰਨਵਾਦ ਕਹਿੰਦੇ ਹਾਂ ਸਰਕਾਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਜੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਘਰ ਬਾਰਿਸ਼ ਦੇ ਵਿੱਚ ਕਿਸੇ ਗਰੀਬ ਦਾ ਜਿਹੜਾ ਡਿੱਗ ਗਿਆ ਸੀਗਾ, ਉਹਨਾਂ ਨੂੰ ਜਿਹੜੀ ਅੱਜ ਪੇਮੈਂਟ ਹੈ, 99 ਜਿਹੜੇ ਘਰ ਸੀਗੇ ਉਹ ਪਟਿਆਲੇ ਬਲਾਕ ਦੇ ਸੀ, ਉਹਨਾਂ ਨੂੰ ਅੱਜ ਸੈਕਸ਼ਨ ਲੈਟਰ ਵੰਡੇ ਗਏ ਨੇ ਤੇ 29 ਘਰ ਨੇ ਜਿਹੜੇ ਉਹ ਸਾਡੇ ਇੱਥੇ ਸਮਾਣੇ ਬਲਾਕ ਦੇ ਨੇ, ਜਿਹੜੇ ਹੁਣ ਤੁਹਾਡੇ ਸਾਹਮਣੇ ਹੀ ਉਹਨਾਂ ਨੂੰ ਸੈਕਸ਼ਨ ਲੈਟਰ ਨੇ ਜਿਹੜੇ ਉਹ ਦਿੱਤੇ ਗਏ ਨੇ। ਇੱਕ ਮਕਾਨ ਦੀ ਕੀਮਤ ਹੈ ਜਿਹੜੀ ਮਾਨ ਸਾਹਿਬ ਨੇ 1.5 ਲੱਖ ਰੁਪਈਆ ਜਿਹੜਾ ਉਹ ਆਲਰੇਡੀ ਦਿੱਤਾ ਹੈਗਾ। ਜਿਵੇਂ 100 ਮਕਾਨ ਦਾ ਲਾ ਲਓ 1.5 ਕਰੋੜ ਰੁਪਈਆ ਅਸੀਂ ਪਟਿਆਲੇ ਵੰਡਿਆ ਹੈਗਾ, ਮੰਤਰੀ ਸਾਹਿਬ ਨਾਲ ਸੀਗੇ ਮੇਰੇ, ਤੇ ਉਰੇ 30 ਮਕਾਨਾਂ ਦੇ ਇਹਦੇ ਲਾ ਲਓ ਵੀ 15 ਤੀਹ 45 45 ਲੱਖ ਰੁਪਈਏ ਦੇ ਗੇੜ ਫੇੜ ਇਹ ਪੈਸੇ ਨੇ ਜਿਹੜੇ ਇੱਥੋਂ ਸਮਾਣੇ ਤੋਂ ਇਹ ਦਿੱਤੇ ਗਏ ਨੇ। ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ। ਉੱਥੇ ਹੀ ਸਾਡੇ ਹਲਕੇ ਦੇ ਐਮਐਲਏ ਜਿਹੜੇ ਸਾਡੇ ਪਿਆਰੇ, ਸਾਡੇ ਸਮਾਣੇ ਦੇ ਹਲਕੇ ਦੇ ਦਿਲਾਂ ਦੇ ਲੋਕਾਂ ਦੀਆਂ ਦਿਲਾਂ ਦੀ ਧੜਕਣ ਨੇ, ਉਹਨਾਂ ਦੇ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ, ਉਹਨਾਂ ਦੀ ਮਿਹਨਤ ਸਦਕਾ ਜੋ ਵੀ ਇੱਥੇ ਜੋ ਆ ਰਿਹਾ ਹੈ, ਜ਼ਮੀਨੀ ਪੱਧਰ ਤੇ ਜੁੜੇ ਹੋਏ ਨੇ, ਜ਼ਮੀਨ ਦੇ ਨਾਲ ਜੁੜੇ ਹੋਏ ਐਮਐਲਏ ਨੇ, ਉਹਨਾਂ ਨੇ ਕੋਸ਼ਿਸ਼ ਕਰਕੇ ਜਿਹੜੇ ਪਰਿਵਾਰ ਗਰੀਬ ਸੀ, ਉਹਨਾਂ ਦੇ ਮਕਾਨ ਗਿਰੇ ਸੀ, ਉਹਨਾਂ ਨੂੰ ਅੱਜ ਮਕਾਨ ਪਾਉਣ ਵਾਸਤੇ ਉਹ ਪੈਸੇ ਨੇ ਜਿਹੜੇ ਮੁਹੱਈਆ ਕਰਵਾ ਕੇ ਦਿੱਤੇ ਨੇ। ਅਸੀਂ ਸਰਕਾਰ ਦਾ ਫੇਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।